ਨਹੀਂ ਫੋਨ ਆਇਆ। ਬਸ ਉਸ ਤੋਂ ਬਾਅਦ ਅੱਜ ਅਸੀਂ ਬੋਡੀ ਦੀ ਸ਼ਨਾਖਤ ਕੀਤੀ ਹੈ ਤੇ ਉਹ ਸਾਡਾ ਹੀ ਲੜਕਾ ਸੀਗਾ। ਅਜੇ ਤੱਕ ਇਹ ਕਲੈਰਿਟੀ ਨਹੀਂ ਹੋਈ ਕਿ ਕੀ ਉਹਦੇ ਨਾਲ ਭਾਣਾ ਵਾਪਰਿਆ, ਕੀ ਨਹੀਂ ਵਾਪਰਿਆ ਹੈਗਾ।
ਇਹਨਾਂ ਨੇ ਫੋਨ ਕਰਕੇ ਉਹਨੂੰ ਸੱਦਿਆ ਸੀ, ਉਹਨਾਂ ਨੇ ਘਰੋਂ ਜਾ ਕੇ ਮਾਰਿਆ ਮੇਰੇ ਪੁੱਤ ਨੂੰ। ਤੇ ਇਹਨਾਂ ਨੇ ਐਤਵਾਰ ਦੀ, ਸੋਮਵਾਰ ਦੀ ਸਾਡੀ ਦਰਖਾਸਤ ਇਹਨਾਂ ਨੇ ਕੁਛ ਨਹੀਂ ਸਾਡਾ ਨਿਬੇੜਿਆ। ਮੈਨੂੰ ਕੋਈ ਇਨਸਾਫ ਨਹੀਂ ਮਿਲਿਆ ਹੈਗਾ। ਮੈਨੂੰ ਇਨਸਾਫ ਚਾਹੀਦਾ, ਮੇਰਾ ਇੱਕੋ ਇੱਕ ਪੁੱਤ ਸੀਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦਾ ਇੱਕ ਹੱਸਦਾ ਵਸਦਾ ਪਰਿਵਾਰ ਤੇ ਉਸ ਪਰਿਵਾਰ ਦਾ ਨੌਜਵਾਨ ਪੁੱਤ, ਉਸ ਨੂੰ ਉਸ ਦੇ ਦੋਸਤ ਹੱਸਦੇ ਖੇਡਦੇ ਨੂੰ ਘਰੋਂ ਬੁਲਾ ਕੇ ਲੈ ਕੇ ਜਾਂਦੇ ਆ ਤੇ ਦੂਸਰੇ ਦਿਨ ਉਸ ਦੀ ਮਚਾਕੀ ਖੁਰਦ ਪਿੰਡ ਵਿੱਚ ਦੀ ਲੰਘਦੀ ਨਹਿਰ ਵਿੱਚੋਂ ਲਾਸ਼ ਮਿਲਦੀ ਆ। ਪਰਿਵਾਰ ਦੁਖੀ ਆ, ਉਹ ਪੁਲਿਸ ਕੋਲ ਅਰਜ਼ੋਈਆਂ ਕਰ ਰਿਹਾ ਕਿ ਉਹਨਾਂ ਦੇ ਪੁੱਤਰ ਨੂੰ ਕਤਲ ਕਰਕੇ ਸੁੱਟਿਆ ਗਿਆ ਹੈ ਤੇ ਪੁਲਿਸ ਨੇ ਵੀ ਪਰਿਵਾਰ ਦੀ ਗੰਭੀਰਤਾ ਨਾਲ ਗੱਲ ਸੁਣੀ ਆ ਔਰ ਸੁਣ ਕੇ ਇਸ ਮਾਮਲੇ ਨੂੰ ਪੂਰੀ ਸੰਜੀਦਗੀ ਦੇ ਨਾਲ ਤੇ ਗੰਭੀਰਤਾ ਦੇ ਨਾਲ ਇਸ ਮਾਮਲੇ ਨੂੰ ਹੱਲ ਕਰਨ ਦੇ ਵਿੱਚ ਲੱਗਾ ਹੋਇਆ ਹੈ। ਪਰ ਜਿੰਨੀ ਦੇਰ ਪਰਿਵਾਰ ਨੂੰ ਇਨਸਾਫ ਨਹੀਂ ਹੁੰਦਾ, ਪੂਰਾ ਮਾਮਲਾ ਸਾਫ਼ ਨਹੀਂ ਹੁੰਦਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਨਹੀਂ ਹੁੰਦਾ, ਉਨਾ ਚਿਰ ਪਰਿਵਾਰ ਟਿਕ ਕੇ ਬੈਠਦਾ ਦਿਖਾਈ ਨਹੀਂ ਦੇ ਰਿਹਾ।
ਅਰਸ਼ਦੀਪ ਸਿੰਘ ਨਾਂ ਸੀ ਜੀ ਲੜਕੇ ਦਾ ਜੀ, 19-20 ਸਾਲ ਦਾ ਸੀਗਾ ਜੀ, ਭਾਂਜਾ ਸੀ ਮੇਰਾ ਜੀ। ਤੇ ਤਕਰੀਬਨ ਤਕਰੀਬਨ 28 ਤਰੀਕ ਨੂੰ ਸੰਡੇ ਦੀ ਗੱਲ ਹੈ ਜੀ, 3 ਕੁ ਵਜੇ ਦੇ ਕਰੀਬ ਆਈਡੀਆ, 3 ਕੁ ਵਜੇ ਦੇ ਕਰੀਬ ਘਰੋਂ ਗਿਆ ਸੀਗਾ ਜੀ। ਇੱਕ ਮੇਰੀ ਭਾਂਜੀ ਆ, ਉਹ ਮੈਰਿਡ ਸੀ, ਉਹ ਉੱਥੇ ਉਹਦਾ ਹਸਬੈਂਡ ਆਏ ਸੀ ਘਰੇ ਤੇ ਉਹਨਾਂ ਵਾਸਤੇ ਖਾਣ ਪੀਣ ਵਾਸਤੇ ਸਮਾਨ ਲੈ ਕੇ ਗਿਆ ਤੇ ਫੋਨ ਤੇ ਗੱਲ ਕਰਦਾ ਕਰਦਾ ਨਿਕਲ ਗਿਆ ਇੱਥੋਂ, ਪਾਣੀ ਦੀ ਬੋਤਲ ਲੈ ਕੇ ਗਿਆ ਨਾਲ। ਸਾਨੂੰ ਨਹੀਂ ਪਤਾ ਕਿਹਦਾ ਫੋਨ ਆਇਆ ਸੀ, ਕਿਹਦਾ ਨਹੀਂ ਫੋਨ ਆਇਆ। ਬਸ ਉਸ ਤੋਂ ਬਾਅਦ ਅੱਜ ਅਸੀਂ ਬੋਡੀ ਦੀ ਸ਼ਨਾਖਤ ਕੀਤੀ ਹੈ ਤੇ ਉਹ ਸਾਡਾ ਹੀ ਲੜਕਾ ਸੀਗਾ। ਅਜੇ ਤੱਕ ਇਹ ਕਲੈਰਿਟੀ ਨਹੀਂ ਹੋਈ ਕਿ ਕੀ ਉਹਦੇ ਨਾਲ ਭਾਣਾ ਵਾਪਰਿਆ, ਕੀ ਨਹੀਂ ਵਾਪਰਿਆ ਹੈਗਾ। ਅਸੀਂ ਇਨਸਾਫ ਚਾਹੁੰਦੇ ਹਾਂ। ਐਸਐਚਓ ਸਾਹਿਬ ਨਾਲ ਮੁਲਾਕਾਤ ਹੋਈ ਹੈ, ਉਹਨਾਂ ਨੇ ਸਾਨੂੰ ਪੂਰੀ ਤਸੱਲੀ ਦਿੱਤੀ ਹੈ ਕਿ ਤੁਸੀਂ ਸਾਡੇ ਤੇ ਵਿਸ਼ਵਾਸ ਕਰੋ, ਅਸੀਂ ਤੁਹਾਨੂੰ ਪੂਰਾ ਇਸ ਜਿਹੜੀ ਗੁੱਥੀ ਉਲਝੀ ਹੋਈ ਹੈ ਇਹਦਾ ਤੁਹਾਨੂੰ ਅਸੀਂ ਪੂਰਾ ਨਿਚੋੜ ਕੱਢ ਕੇ ਦੇਵਾਂਗੇ।
ਮੈਂ 3 ਕੁ ਵਜੇ ਦੀ ਗੱਲ ਆ, ਉਹਨੂੰ ਫੋਨ ਆਇਆ ਸੀ, ਚਾਹ ਪੀਂਦਾ ਗਿਆ, ਫੋਨ ਸੁਣਦਾ ਸੁਣਦਾ ਹੀ ਬਾਅਦ ਚ ਵਾਪਸ ਹੀ ਨਹੀਂ ਆਇਆਗਾ। ਉਹਨੂੰ ਅਸੀਂ ਇੰਨੇ ਫੋਨ ਟਰਾਈ ਕੀਤੇ, ਸੋਮਵਾਰ ਦੇ ਤੇ ਅਸੀਂ ਰਿਪੋਰਟ ਦਿੱਤੀ ਹੋਈ ਆ, ਇਹਨੇ ਕੁਛ ਨਹੀਂ ਕੀਤਾ। ਕੱਲ ਮੰਗਲਵਾਰ ਨੂੰ ਜਦੋਂ ਅਸੀਂ ਬੁੜੀਆਂ ਰਲ ਕੇ ਆਈਆਂ, ਫਿਰ ਇਹਨੇ ਕੁਛ ਕੀਤਾ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਹੋਰ ਕੁਛ ਨਹੀਂ ਚਾਹੀਦਾ ਗਾ। ਉਹ ਨਹੀਂ ਪਤਾ ਗਾ ਸਾਨੂੰ, ਸਿਰਫ ਕਿਸੇ ਉਹ ਤੋਂ ਮਿਲੀ ਆ ਨਹਿਰ ਨੂੰ ਤੇ ਡੁੱਬੇ ਦੀ ਬਸ, ਇਹ ਸਾਨੂੰ ਨਹੀਂ ਪਤਾ ਗਾ। ਬਾਕੀ ਸਾਨੂੰ ਤਾਂ ਥਾਣੇ ਵਾਲਿਆਂ ਨੇ ਫੋਟੋਆਂ ਭੇਜੀਆਂ ਸੀਗੀਆਂ ਅੱਗੋਂ।
ਜਿਹੜੀ ਮਾਂ ਦਾ ਪੁੱਤ ਮਰ ਗਿਆ ਨਾ, ਉਹਨੂੰ ਪੁੱਤ ਨਹੀਂ ਮਿਲਣਾ ਗਾ ਜੀ। ਠੀਕ ਆ, ਇਹ ਤਾਂ ਜੇਲ੍ਹ ਤੋਂ ਸੁੱਟ ਕੇ ਆ ਜਾਣਗੇ, ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਸਾਨੂੰ ਇਨਸਾਫ ਚਾਹੀਦਾ ਹੈ ਜੀ।
ਕਾਰਵਾਈ ਪੂਰੀ ਹੋਣੀ ਚਾਹੀਦੀ ਆ। ਸਾਨੂੰ ਪੂਰੀ ਇਨਸਾਫ ਚਾਹੀਦਾ ਹੈ ਸਾਨੂੰ।
ਚਾਹੀਦਾ।
ਅਸੀਂ ਓਨਾ ਚਿਰ ਇੱਥੋਂ ਹਿੱਲਣਾ ਨਹੀਂ ਗਾ। ਅਸੀਂ ਮੁੰਡੇ ਨੂੰ ਇੱਥੋਂ ਪਾਵਾਂਗੇ। ਅਸੀਂ ਜੇ ਕਾਰਵਾਈ ਉਹਨਾਂ ਨੇ ਨਾ ਕੀਤੀ, ਅਸੀਂ ਇੱਥੇ ਪਾਵਾਂਗੇ।
ਇਨਸਾਫ ਚਾਹੀਦਾ। ਮੇਰਾ ਪੁੱਤ ਇਹਨਾਂ ਨੇ ਮਾਰਿਆ ਹੈ ਘਰੋਂ ਜਾ ਕੇ। ਇਹਨਾਂ ਨੇ ਫੋਨ ਕਰਕੇ ਉਹਨੂੰ ਸੱਦਿਆ ਸੀ, ਉਹਨਾਂ ਨੇ ਘਰੋਂ ਜਾ ਕੇ ਮਾਰਿਆ ਮੇਰੇ ਪੁੱਤ ਨੂੰ। ਤੇ ਇਹਨਾਂ ਨੇ ਐਤਵਾਰ ਦੀ, ਸੋਮਵਾਰ ਦੀ ਸਾਡੀ ਦਰਖਾਸਤ ਇਹਨਾਂ ਨੇ ਕੁਛ ਨਹੀਂ ਸਾਡਾ ਨਿਬੇੜਿਆ। ਮੈਨੂੰ ਕੋਈ ਇਨਸਾਫ ਨਹੀਂ ਮਿਲਿਆ ਹੈਗਾ। ਮੈਨੂੰ ਇਨਸਾਫ ਚਾਹੀਦਾ।
ਕੱਲਾ ਕੱਲਾ ਸੀਗਾ ਪੁੱਤ ਮਾਂ ਦਾ।
ਮੇਰਾ ਇੱਕੋ ਇੱਕ ਪੁੱਤ ਸੀਗਾ।
ਇਹਨਾਂ ਨੇ ਘਰੋਂ ਸੱਦ ਕੇ ਲੈ ਕੇ ਗਏ ਇਹ।
ਸਾਡੇ ਕੋਲ ਇਹਨਾਂ ਦਾ ਕੀ ਗਿਆ? ਮੇਰਾ ਪੁੱਤ ਘਰੋਂ
ਘਰੋਂ ਲਿਜਾ ਕੇ ਮਾਰਿਆ
ਹਾਂ,
ਲਿਜਾ ਕੇ ਮਾਰਤਾ ਇਹਨਾਂ ਨੇ।
ਉਹਨਾਂ ਨੇ, ਘਰੋਂ ਜਾ ਕੇ ਮਾਰਿਆ ਉਹਨਾਂ ਨੇ।
ਘਰੋਂ ਇਹਨਾਂ ਨੇ ਫੋਨ ਕਰਕੇ ਉਹਨੂੰ ਸੱਦ ਕੇ ਲੈ ਕੇ ਗਏ ਆ।
ਫੋਨ ਵੀ ਬੰਦ ਕਰਤਾ ਇਹਦਾ, ਫੋਨ ਵੀ ਖੋਹ ਲਿਆ ਇਹਦਾ।
ਇਹਨਾਂ ਨੇ ਮਾਰਤਾ ਮੇਰੇ ਪੁੱਤ ਨੂੰ। ਇਹਨਾਂ ਨੇ ਫੜ ਕੇ ਉਹਦਾ ਫੋਨ ਵੀ ਬੰਦ ਕਰ ਲਿਆ, ਪਰ ਉਹਨਾਂ ਦਾ ਫੋਨ ਨਹੀਂ ਉਹਨਾਂ ਤੇ ਔਨ ਕੀਤਾ ਗਿਆ।
ਇਹਨਾਂ ਨੇ ਹੱਥ ਬੰਨੇ ਉਹਦੇ, ਪੈਰ ਬੰਨੇ ਆ, ਪੈਰ
ਹਾਏ, ਇਹਨਾਂ
ਉਹਨੂੰ ਕੁੱਟ ਕੁੱਟ ਕੇ ਮਾਰਿਆ
ਬੰਨ ਕੇ ਕੁੱਟ
ਨੇ ਕੁੱਟ ਕੁੱਟ ਕੇ
ਉਹਨੂੰ,
ਕੁੱਟ ਕੇ ਮਗਰੋਂ ਕਹਿੰਦਾ ਨਹਿਰ
ਮਾਰਤਾ ਉਹਨਾਂ ਨੂੰ।
ਕੁੱਟ ਕੁੱਟ ਕੇ ਮਾਰਿਆ ਉਹਨੂੰ।
'ਚ ਕਿਵੇਂ ਡਿੱਗ ਪਿਆ ਇਹ?
ਇਹ ਮੰਨਦੇ ਨਹੀਂ
ਇਹ ਸੂਏ 'ਚ ਡਿੱਗ ਪਿਆ ਇਹ,
ਮੈਨੂੰ ਤਾਂ ਇਨਸਾਫ ਚਾਹੀਦਾ ਬਸ।
ਸਾਨੂੰ ਇਨਸਾਫ ਚਾਹੀਦਾ ਇਸ ਚੀਜ਼ ਬਾਰੇ।
ਸੂਏ 'ਚ ਕਿਵੇਂ ਡਿੱਗ ਪਿਆ? ਉਹ ਕਹਿੰਦਾ ਤੈਰ ਨਹੀਂ ਸੀ ਜਾਣਦਾ ਗਾ।
ਹਾਂ ਹਾਂ, ਸੱਦ ਕੇ ਲਗਾਏ,
ਇਹ ਘਰੋਂ ਲੈ ਕੇ ਗਏ ਸੱਦ ਕੇ ਇਹ।
ਘਰੋਂ
ਉਹਨੂੰ ਮਾਰ ਕੁੱਟ ਕੇ
ਇਹਨਾਂ ਸਖਤ ਤੋਂ ਸਖਤ
ਸੱਦ ਕੇ
ਲੈ ਕੇ ਗਏ
ਸਜ਼ਾ
ਲਗਾਏ ਆ।
ਇਹ।
ਦਿੱਤੀ ਜਾਵੇ।
ਐਤਵਾਰ ਦਾ ਦਿਨ ਸੀਗਾ ਜੀ, ਤੇ ਇਹਨਾਂ ਦੇ 4 ਵਜੇ ਮੁੰਡਿਆਂ ਨੇ ਫੋਨ ਕਰਕੇ ਉਹਨੂੰ ਸੱਦਿਆ ਸੀਗਾ, ਕਹਿੰਦਾ ਵੀ ਆਜੋ ਘੁੰਮਣ ਚੱਲੀਏ। ਮੁੜ ਕੇ ਜਦੋਂ ਗਿਆ ਸੀਗਾ, ਉਸ ਤੋਂ ਬਾਅਦ ਮੁੜ ਕੇ ਨਹੀਂ ਆਇਆ। ਅਸੀਂ ਭਾਲ ਵੀ ਕੀਤੀ, ਸਾਨੂੰ ਨਹੀਂ ਮਿਲਿਆ। ਉਸ ਤੋਂ ਬਾਅਦ ਸਾਨੂੰ 4 ਦਿਨਾਂ ਬਾਅਦ ਉਹਦੀ ਲਾਸ਼ ਮਿਲੀ ਹੈ ਜੀ। ਤੇ ਹੁਣ ਜਿਹੜੇ ਮੁੰਡੇ ਸੀਗੇ, ਦੋ ਤਾਂ ਫੜੇ ਗਏ ਆ, ਦੋ ਤਿੰਨ ਫੜੇ ਗਏ ਆ। ਤੇ ਹੁਣ ਅਸੀਂ ਤਾਂ ਇਹੀ ਚਾਹੁੰਦੇ ਜੀ, ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਕਿ ਉਹਨਾਂ ਤੋਂ ਪੂਰੀ ਪੁੱਛਗਿੱਛ ਕੀਤੀ ਜਾਵੇ, ਪੂਰੀ ਕਾਰਵਾਈ ਕੀਤੀ ਜਾਵੇ ਉਹਨਾਂ ਤੇ ਜੀ, ਕਿਉਂਕਿ ਸਾਡਾ ਮੁੰਡਾ ਤਾਂ ਜਿਹੜਾ ਗਿਆ, ਉਹਨਾਂ ਨੇ ਮਾਰ ਕੁੱਟ ਕੇ ਉਹਨਾਂ ਨੂੰ ਸਿੱਟਿਆ। ਸਾਨੂੰ ਸਾਰੀ ਇਨਫੋਰਮੇਸ਼ਨ ਅੰਦਰੋਂ ਮਿਲ ਗਈ ਜੀ। ਬਹੁਤ ਜ਼ਿਆਦਾ ਕੁੱਟਿਆ ਉਹ ਮੁੰਡੇ ਨੂੰ ਜੀ।
ਫੋਨ ਤੇ ਗੱਲ ਕਰਦਾ ਕਰਦਾ ਨਿਕਲ ਗਿਆ ਇੱਥੋਂ, ਪਾਣੀ ਦੀ ਬੋਤਲ ਲੈ ਕੇ ਗਿਆ ਨਾਲ। ਸਾਨੂੰ ਨਹੀਂ ਪਤਾ ਕਿਹਦਾ ਫੋਨ ਆਇਆ ਸੀ, ਕਿਹਦਾ ਨਹੀਂ ਫੋਨ ਆਇਆ। ਬਸ ਉਸ ਤੋਂ ਬਾਅਦ ਅੱਜ ਅਸੀਂ ਬੋਡੀ ਦੀ ਸ਼ਨਾਖਤ।